ਅਸੀਂ ਰੋਜ਼ਾਨਾ ਬਾਣੀ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਉਸੇ ਹੀ ਪਵਿੱਤਰ ਵੇਈਂ ਚੋਂ ਜਿਸ ਤੋਂ ਬਾਹਰ ਆਣ ਕੇ ਸੰਦੇਸ਼ ਦਿੱਤਾ ਸੀ, ਉਹਨੂੰ ਅਸੀਂ ਪ੍ਰਦੂਸ਼ਿਤ ਕਰ ਦਿੱਤਾ। ਸੋ ਇੱਕ ਤਾਂ ਇਹ ਹੈ ਕਿ ਜੇ ਅਸੀਂ ਗੁਰੂ ਦੀ ਗੱਲ ਮੰਨੀ ਹੁੰਦੀ, ਅੱਜ ਲੋਕ ਕੈਨੇਡਾ ਵੱਲ ਨਾ ਦੇਖਦੇ, ਪੰਜਾਬ ਵੱਲ ਨੂੰ। ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਇੰਡਸਟਰੀ ਕਹੇ ਵੀ ਤੁਹਾਡੇ ਸਿਰਾਂ 'ਚ ਅਸੀਂ ਸੁਆਹ ਪਾਉਣੀ ਆ, ਇਹ ਬਰਦਾਸ਼ਤ ਨਹੀਂ। ਇੰਡਸਟਰੀ ਨੂੰ ਵੀ ਕਿਹਾ ਕਿ ਤੁਸੀਂ ਆਪਣਾ ਸਵੇ ਜਾਬਤਾ ਲਾਗੂ ਕਰੋ। ਅਸੀਂ ਇਹ ਸਾਰਾ ਕਹੀ ਸੀ ਆਪ ਮੋਬਾਈਲ ਦੇ ਉੱਤੇ ਜਿਹੜੀ ਵੀ ਚਿਮਨੀ ਚੋਂ ਧੂੰਆਂ ਨਿਕਲਦਾ ਉਹ ਕਰਕੇ ਅੱਜ ਉੱਥੇ ਬਿਲਕੁਲ ਜਿਹੜਾ ਹੈਗਾ ਨੱਬੇ ਪਰਸੈਂਟ ਧੂੰਆਂ ਜਿਹੜਾ ਹੈਗਾ, ਉਹ ਜਿਹੜੀ ਰਾਖ ਦੀ ਚਾਰ ਸੌ ਟਰਾਲੀ, ਜਿਹੜੀ ਤਿੰਨ ਸੌ ਟਰਾਲੀ ਸਿਰਾਂ 'ਚ ਪਾਉਂਦੇ ਸੀ, ਹੁਣ ਉਹ ਇਕੱਠੀ ਕਰਕੇ ਬਾਹਰ ਜਾਣ ਲੱਗ ਪਈ ਹੈ। ਸੋ ਮਿਹਨਤ ਹਰ ਕੰਮ ਦੇ ਉੱਤੇ। ਹੁਣ ਜੇ ਕਹੋਗੇ ਕਿ ਇੱਥੇ ਕੀ ਹੋ ਰਿਹਾ, ਇੱਥੇ ਹੋ ਰਿਹਾ, ਹੁਣ ਜੇ ਜਿੱਥੇ ਵੀ ਬੈਠੇ ਆ ਉੱਥੇ ਲੋਕ ਜਾਗਰੂਕ ਹੋਣ ਤੇ ਫਿਰ ਉਹਦੇ ਨਾਲ ਸਰਕਾਰ ਤੇ ਵੀ ਪ੍ਰੈਸ਼ਰ ਪੈਂਦਾ, ਮਹਿਕਮੇ ਤੇ ਵੀ ਪ੍ਰੈਸ਼ਰ ਪੈਂਦਾ, ਕਿਉਂਕਿ ਅਸੀਂ ਕਹੀ ਜਾਂਦੇ ਵੀ ਇੱਥੇ ਵੀ ਹੋ ਰਿਹਾ, ਉੱਥੇ ਵੀ ਹੋ ਰਿਹਾ, ਕਹਿਣ ਵਾਲਾ ਕੋਈ ਨਹੀਂ। ਤੁਸੀਂ ਉਹਨਾਂ ਦੇ ਕਾਗਜ਼ ਦੇਖੋਗੇ, ਕਹਿੰਦੇ ਕੰਪਲੇਂਟ ਹੀ ਨਹੀਂ ਕੋਈ, ਕੋਈ ਬੋਲ ਹੀ ਨਹੀਂ ਰਿਹਾ। ਸੋ ਸਭ ਤੋਂ ਵੱਡੀ ਹੈਗੀ ਹੈ ਜਾਗਰੂਕਤਾ। ਦੂਸਰਾ ਹੈ ਕਿ ਜੇ ਬੋਲਦਾ ਵੀ ਅਗਲਾ ਕਹਿੰਦਾ ਮੇਰੇ ਬੋਲਣ ਨਾਲ ਕੀ ਹੋਣਾ, ਕਿਹੜਾ ਕੋਈ ਫਰਕ ਪੈਣਾ, ਫਲਾਣਾ ਬੋਲੀ ਜਾਂਦਾ, ਉਹਦੇ ਨਾਲ ਕੀ ਫਰਕ ਪੈ ਗਿਆ। ਸੋ ਉਹ ਜਿਹੜੀ ਜਾਗਰੂਕਤਾ ਉਹ ਬਹੁਤ ਵੱਡੀ ਲੋੜ ਹੈ, ਜਿਹਦੇ ਨਾਲ ਬਹੁਤ ਕੁਝ ਜਿਹੜਾ ਹੈ। ਤੇ ਜਿਹੜੀ ਕਾਲਾ ਸਿੰਘਾਂ ਡਰੇਨ ਜਿਨ੍ਹਾਂ ਦੀ ਗੱਲ ਕੀਤੀ ਇਹਨਾਂ ਨੇ, ਉਹ ਸਭ ਤੋਂ ਪ੍ਰਦੂਸ਼ਿਤ ਡਰੇਨਾਂ ਸੀ, ਕਿਉਂਕਿ ਦੋ ਜਿਹੜੀਆਂ ਬੁੱਢਾ ਦਰਿਆ ਤੇ ਕਾਲਾ ਸਿੰਘਾਂ ਡਰੇਨ, ਕਿਉਂਕਿ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਕੰਮ ਚਾਹੇ ਲੁਧਿਆਣੇ ਹੁੰਦਾ ਚਾਹੇ ਜਲੰਧਰ ਹੁੰਦਾ। ਤੇ ਜਿਹੜੀ ਬੂਟਾ ਮੰਡੀ ਦੀ ਦਾ ਜਿਹੜਾ ਸਾਰਾ ਚਮੜੇ ਦਾ ਕੰਮ ਸੀ, ਉਹ ਸਾਰਾ ਕਾਲਾ ਸਿੰਘਾਂ ਡਰੇਨ ਦੇ ਉੱਤੇ ਚਲੇ ਗਏ ਬਸਤੀ ਪੀਰਦਾਦ। ਉਹਦਾ ਸਿੱਧਾ ਪਾਣੀ ਅਸੀਂ ਬੜਾ ਲੰਬੇ ਸਮੇਂ ਤੋਂ ਲੜਾਈ, ਦੋ ਹਜ਼ਾਰ ਅੱਠ ਚ ਬੰਨ ਲਾਇਆ, ਦੋ ਹਜ਼ਾਰ ਗਿਆਰਾਂ ਚ ਬੰਨ ਲਾਇਆ, ਫਿਰ ਉੱਥੇ ਪੰਜਾਹ ਐਮ ਐਲ ਡੀ ਟਰੀਟਮੈਂਟ ਪਲਾਂਟ ਲੱਗਾ, ਪੰਦਰਾਂ ਐਮ ਐਲ ਡੀ ਟਰੀਟਮੈਂਟ ਪਲਾਂਟ ਲੱਗਾ, ਜਿਹੜਾ ਲੈਦਰ ਕੰਪਲੈਕਸ ਦਾ ਸੀ ਉਹ ਪੰਜ ਐਮ ਐਲ ਡੀ ਟਰੀਟਮੈਂਟ ਪਲਾਂਟ ਲੱਗਾ। ਤੇ ਹੁਣ ਉਹ ਸਮਾਰਟ ਸਿਟੀ ਦੇ ਵਿੱਚ ਜਲੰਧਰ ਦੇ ਵਿੱਚ ਸਾਰੇ 'ਚ ਸਟੋਨ ਪਿਚਿੰਗ ਹੋ ਗਈ ਹੈ, ਜਿਹੜੇ ਸਿੱਧੇ ਪਾਣੀ ਡਿੱਗਦੇ ਸੀ ਉਹ ਬੰਦ ਹੋ ਗਏ ਆ। ਤੇ ਆਉਣ ਵਾਲੇ ਸਮੇਂ 'ਚ ਉਹਦੇ ਵਿੱਚ ਵੀ ਸੌ ਕਿਊਸਕ ਪਾਣੀ ਛਡਵਾਉਣ ਦਾ ਹੈ ਪ੍ਰਪੋਜ਼ਲ ਆ ਕਿ ਉਹ ਛੱਡ ਦਿੱਤਾ, ਫਿਰ ਉਹ ਵੀ ਪਾਣੀ ਉਹਦੇ ਵਿੱਚ ਵੀ ਸਾਫ਼ ਹੋ ਜਾਊਗਾ। ਜਿਹੜੀ ਚਿੱਟੀ ਵੇਈਂ ਹੈ, ਸਿੰਬਲੀ ਪਿੰਡ ਆ ਨਵੇਂ ਸ਼ਹਿਰ ਦੇ ਬਾਈਪਾਸ ਦੇ ਨੇੜੇ, ਉੱਥੇ ਵੀ ਦੋ ਸੌ ਕਿਊਸਕ ਪਾਣੀ ਜਿਹੜਾ ਹੈਗਾ ਉਹਦਾ ਰੈਗੂਲੇਟਰ ਲਵਾਇਆ, ਹਜੇ ਪੰਜਾਹ ਕਿਊਸਕ ਪਾਣੀ ਜਾਂਦਾ, ਕਿਉਂਕਿ ਜਿਹੜੀ ਹਾਈਵੇ ਜਾਂਦਾ ਉਹਦੇ ਥੱਲੇ ਉਹ ਪੁਲੀਆਂ ਉਹਨਾਂ ਨੇ ਉੱਚੀਆਂ ਲਾਤੀਆਂ, ਉਹਦੇ ਥੱਲੇ ਪਾਣੀ ਨਹੀਂ ਲੰਘ ਰਿਹਾ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਇਸੇ ਤਰ੍ਹਾਂ ਅਲਾਵਲਪੁਰ ਤੋਂ ਜਿਹੜਾ ਹੈ ਉਹਦੇ ਵਿੱਚ ਪਾਣੀ ਛੁਡਵਾਇਆ, ਜਿਹੜੀ ਉੱਥੋਂ ਡਰੇਨ ਆਉਂਦੀ ਹੈ, ਤਾਂ ਕਿ ਪਾਣੀ ਜਿਹੜਾ ਰੈਗੂਲਰ ਚੱਲੇ। ਕੋਸ਼ਿਸ਼ ਹੈ ਕਿ ਜਿਹੜੇ ਜਿੰਨੇ ਵੀ ਸਾਡੇ ਨੈਚੁਰਲ ਸੋਰਸ ਆ, ਜੇ ਉਹ ਵਗਣਗੇ, ਪਾਣੀ ਧਰਤੀ ਥੱਲੇ ਵੀ ਰਿਚਾਰਜ ਹੋਊਗਾ। ਦੂਸਰਾ, ਜਦੋਂ ਅਸੀਂ ਪਾਣੀ ਉਹਦੇ ਵਿੱਚ ਆਪਾਂ ਛੱਡਦੇ ਆ ਤੇ ਉਹਦੇ ਵਿੱਚ ਨੈਚੁਰਲੀ ਜਲ ਜੀਵ ਆ ਜਾਂਦੇ। ਹੁਣ ਲੁਧਿਆਣੇ ਤੱਕਰ ਮੱਛੀਆਂ ਪਹੁੰਚ ਗਈਆਂ, ਬੁੱਢੇ ਦਰਿਆ ਵਿੱਚ ਲੁਧਿਆਣੇ ਤੱਕਰ ਮੱਛੀਆਂ ਪਹੁੰਚ ਗਈਆਂ। ਉਹਦਾ ਕਾਰਨ ਕੀ ਕਿ ਪਿੱਛੋਂ ਜਿਹੜਾ ਪਾਫ ਸਾਫ਼ ਪਾਣੀ ਆਉਂਦਾ, ਉਹਦੇ ਨਾਲ ਮੱਛੀਆਂ ਵੀ ਆਉਂਦੀਆਂ। ਜਿਹੜੀਆਂ ਮੱਛੀਆਂ ਉਹ ਆਮ ਗੰਦਗੀ ਨੂੰ ਖਾਂਦੀਆਂ, ਬਹੁਤ ਵੱਡਾ ਕੰਮ ਜਿਹੜਾ ਹੈ ਉਹ ਕਰਦੀਆਂ, ਤੇ ਜਦੋਂ ਅਸੀਂ ਕੈਮੀਕਲ ਪਾ ਦਿੰਦੇ ਹਾਂ, ਮੱਛੀਆਂ ਵੀ ਮਰ ਜਾਂਦੀਆਂ। ਸੋ ਉਹ ਜਿਹੜੀਆਂ ਹੈਗੀਆਂ, ਇਸੇ ਤਰ੍ਹਾਂ ਹੀ ਕਾਲੀ ਵੇਈਂ ਦੇ ਵਿੱਚ ਵੀ ਜਦੋਂ ਸੀਗਾ ਕਿ ਅਸੀਂ ਸਾਫ਼ ਕਰਦੇ ਸੀ, ਉਦੋਂ ਫਿਸ਼ਿੰਗ ਹੁੰਦੀ ਸੀ, ਅਸੀਂ ਬੰਦ ਕਰਾਈ, ਕਿਉਂਕਿ ਇਹ ਤਾਂ ਕੰਮ ਕਰਨੀ ਹੈ, ਰੈਗੂਲਰ ਸੇਵਾ ਕਰਨੀ ਆ। ਉੱਥੇ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ ਇਸ ਵੇਲੇ ਤੁਹਾਨੂੰ ਜਲਚਰ ਜੀਵ ਸਭ ਕੁਛ ਐਨ ਵਧੀਆ ਪਵਿੱਤਰ ਕਾਲੀ ਵੇਈਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ, ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਸਾਨੂੰ ਉਹਦੇ ਤੇ ਭਰੋਸਾ ਵਿਸ਼ਵਾਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇ, ਮਾਲਵਾ ਤੇ ਰਾਜਸਥਾਨ ਦੇ ਲੋਕਾਂ ਨੂੰ ਉਹ ਰਾਹਤ ਮਿਲੇ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਤੇ ਬਹੁਤ ਵੱਡਾ ਸਹਿਯੋਗ ਆਪ ਵਿਦੇਸ਼ ਵਿੱਚ ਬੈਠੇ ਵੀਰਾਂ ਨੇ, ਕਿਉਂਕਿ ਉੱਥੇ ਅਸੀਂ ਕਹੀ ਲੈ ਕੇ ਟਰੈਕਟਰਾਂ ਨਾਲ ਕੰਮ ਕਰ ਸਕਦੇ ਹਾਂ, ਬਹੁਤ ਸਾਡੀ ਆਰਥਿਕ ਮਦਦ ਆ ਉਹ ਸਾਰੀ ਅੱਗੇ ਵੀ ਐਨ ਆਰ ਆਈ ਵੀਰਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਉਸ ਭਲੇ ਵਾਸਤੇ ਜ਼ਰੂਰ, ਕਿਉਂਕਿ ਹਮੇਸ਼ਾ ਜਿਹੜੇ ਹੈਗੇ ਆ ਸਾਡੇ ਬਾਹਰ ਬੈਠੇ ਵੀਰ ਆ, ਉਹ ਭਾਵੇਂ ਜਦੋਂ ਇਹੋ ਜਿਹੇ environment 'ਚ ਰਹਿੰਦੇ ਆ, ਵਧੀਆ ਘਰਾਂ 'ਚ ਰਹਿੰਦੇ ਆ, ਪਰ ਉਹਨਾਂ ਨੂੰ ਸੁਪਨੇ ਰਾਤ ਨੂੰ ਜਿਹੜੇ ਹੈਗੇ ਉਹ ਪਿੰਡ ਵਾਲੇ ਆਉਂਦੇ, ਸੁਪਨੇ ਪਿੰਡ ਵਾਲੇ ਆਉਂਦੇ, ਕਿਉਂਕਿ ਉਹਨਾਂ ਨੇ ਬਚਪਨ ਗੁਜ਼ਾਰਿਆ। ਤੇ ਬਹੁਤ ਸਾਰੇ ਐਨ ਆਰ ਆਈ ਵੀਰ ਆ, ਅਸੀਂ ਬਹੁਤ ਪਿੰਡਾਂ ਦੇ ਵਿੱਚ ਘੱਟੋ ਘੱਟ ਦੋ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਐਨ ਆਰ ਆਈ ਵੀਰਾਂ ਨੇ ਜਿਹੜੇ ਛੱਪੜਾਂ ਦਾ ਕੰਮ ਸੀਗਾ ਪਿੰਡਾਂ ਵਿੱਚ, ਛੋਟੇ ਸੀਚੇਵਾਲ ਮਾਡਲ ਬਣਾ ਕੇ ਪਿੰਡਾਂ ਵਿੱਚ ਸੀਵਰੇਜ ਪਾ ਕੇ ਬਹੁਤ ਵੱਡਾ ਉਧਾਰ ਕੀਤਾ। ਅਸੀਂ ਇਹੋ ਬੇਨਤੀ ਕਰਦੇ ਹੁੰਦੇ ਹਾਂ ਕਿ ਜਿਹੜੇ ਐਨ ਆਰ ਆਈ ਵੀਰ ਆ, ਇਹਨਾਂ ਨੇ ਕੁਛ ਲੈ ਕੇ ਨਹੀਂ ਜਾਣਾ ਤੁਹਾਡੇ ਕੋਲ, ਇਹ ਕੁਛ ਕਰਨਾ ਚਾਹੁੰਦੇ, ਇਹਨਾਂ ਨੂੰ ਵੱਧ ਤੋਂ ਵੱਧ ਸਨਮਾਨ ਦਿਓ, ਕਿਉਂਕਿ ਇਹ ਇਹ ਕੁਛ ਨਾ ਕੁਛ ਚਾਹੁੰਦੇ ਆ ਕਿ ਜੇ ਸਾਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਅਸੀਂ ਇਹੋ ਜਿਹੇ ਵਧੀਆ ਮੁਲਕ 'ਚ ਆ ਕੇ ਬੈਠ ਗਏ, ਸਾਡੇ ਭਾਈ ਭਰਾ ਰਿਸ਼ਤੇਦਾਰ ਸਾਕ ਸੰਬੰਧੀ ਹੈ, ਸਾਡੀ ਆਉਣ ਵਾਲੀ ਪੀੜ੍ਹੀਆਂ, ਅਸੀਂ ਉਹਨਾਂ ਲਈ ਕੁਛ ਕਰੀਏ। ਪਰ ਉੱਥੇ ਵੀ ਪਿੰਡ ਪਿੰਡ ਵਿੱਚ ਇਹੋ ਜਿਹੀ ਪੋਲੀਟਿਕਸ ਆ, ਜਿਹਦਾ ਕਰਕੇ ਕਈ ਵਾਰ ਪੈਸੇ ਲਾਉਣ ਨੂੰ ਵੀ ਤਿਆਰ ਹੁੰਦੇ ਆ। ਐਨ ਆਰ ਆਈ ਵੀਰ ਸਾਡੇ ਕੋਲ ਵੀ ਆਉਂਦੇ, ਬਾਬਾ ਜੀ ਅਸੀਂ ਪੈਸਾ ਲਾਉਣਾ ਚਾਹੁੰਦੇ ਹਾਂ ਪਰ ਸਾਨੂੰ ਲਾਉਣ ਨਹੀਂ ਦੇ ਰਹੇ। ਇਹ ਕਮੀਆਂ ਸਾਡੇ ਵਿੱਚ ਬਹੁਤ ਆ। ਸਾਨੂੰ ਕਈ ਵਾਰ ਕਹਿੰਦੇ ਹੁੰਦੇ, ਬਾਬਾ ਜੀ ਉੱਥੇ ਆ ਵੀ ਮਾੜਾ, ਉੱਥੇ ਆ ਵੀ ਮਾੜਾ, ਉੱਥੇ ਲੀਡਰ ਵੀ ਮਾੜੇ ਆ, ਉੱਥੇ ਜਿਹੜੇ ਹੈਗੇ ਆ ਲੋਕ ਵੀ ਮਾੜੇ ਆ, ਉੱਥੇ ਸਰਕਾਰਾਂ ਵੀ ਮਾੜੀਆਂ, ਉੱਥੇ ਆ ਵੀ ਮਾੜਾ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਉੱਥੇ ਸਾਰਾ ਕੁਝ ਸਾਨੂੰ ਦੀਂਹਦਾ, ਪਰ ਅਸੀਂ ਫਿਰ ਵੀ ਉਸ ਸਿਸਟਮ ਦੇ ਨਾਲ ਲੜ ਰਹੇ ਹਾਂ, ਉਹਦਾ ਸੁਧਾਰ ਕਰ ਰਹੇ ਹਾਂ। ਆਸਵੰਦ ਹਾਂ ਕਿ ਇਹ ਚੀਜ਼ਾਂ ਅਸੀਂ ਉੱਥੇ ਉਹ ਵੱਧ ਤੋਂ ਵੱਧ ਕਰ ਸਕੀਏ। ਜਿੰਨਾ ਕੁ ਸਮਾਂ ਇੱਕ ਬੰਦਾ ਜੇ ਕਹੇ ਨਾ ਸਾਰਾ ਠੇਕਾ ਮੈਂ ਹੀ ਕਰ ਦੂੰਗਾ, ਸਾਰੀ ਵੱਸ ਦੀ ਗੱਲ ਨਹੀਂ ਹੁੰਦੀ। ਜਿੰਨਾ ਕੁ ਸਾਡੀ ਪਹੁੰਚ ਆ, ਅਸੀਂ ਲੱਗੇ ਰਹੇ ਹਾਂ। ਬਾਕੀ ਤੁਹਾਡੇ ਤੋਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਮੰਤਰੀ ਸਾਹਿਬ ਬੈਠੇ ਆ, ਇਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜ਼ਰੂਰ ਜਦੋਂ ਤੁਸੀਂ ਆਏ ਪੰਜਾਬ 'ਚ ਮਿਲ ਕੇ ਆਓ, ਕੋਈ ਸਾਨੂੰ ਸੁਝਾਅ ਦੇ ਸਕਦੇ ਆ, ਕੋਈ ਸਾਡੀ ਹੈਲਪ ਕਰ ਸਕਦੇ ਆ, ਜਾਂ ਹੋਰ ਕਿਤੇ ਸਾਡੀ ਹੈਲਪ ਦੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਆ। ਕਿਉਂਕਿ ਜਿਹੜਾ ਜਾਗਰੂਕ ਇਨਸਾਨ ਆ, ਉਹ ਪਤਾ ਨਹੀਂ ਕਿੰਨੇ ਕੁ ਸੁੱਤਿਆਂ ਨੂੰ ਜਗਾ ਸਕਦਾ, ਕਿੰਨੇ ਕੁ ਨੂੰ ਉਹ ਉਸ ਰਾਹ ਦੇ ਉੱਤੇ ਤੋਰ ਸਕਦਾ। ਕਿਉਂਕਿ ਇਹ ਜੋ ਜੋ ਤੁਸੀਂ ਇੱਥੋਂ ਸਿੱਖ ਕੇ ਜਾਂਦੇ, ਅਸੀਂ ਬੇਨਤੀ ਕਰਾਂਗੇ ਕਿ ਜ਼ਰੂਰ, ਕਿਉਂਕਿ ਉੱਥੇ ਬੈਠੇ ਨੂੰ ਬੰਦੇ ਨੂੰ ਜੇ ਕਹਾਣੀਆਂ ਸੁਣਾਈ ਜਾਓ ਵੀ ਉੱਥੇ ਇੱਦਾਂ ਵਾ, ਉੱਥੇ ਇੱਦਾਂ, ਉਹ ਕਹਿੰਦਾ ਐਵੇਂ ਝੂਠ ਬੋਲਦੇ। ਪਰ ਜੋ ਤੁਸੀਂ ਇੱਥੇ ਕਰਦੇ ਆ, ਤੁਸੀਂ ਪ੍ਰੈਕਟੀਕਲ ਆਪਣੇ ਆਪਣੇ ਪਿੰਡ ਵਿੱਚ ਜਾ ਕੇ ਐਜੂਕੇਸ਼ਨ ਵਾਸਤੇ ਜਾਂ ਪਲਾਂਟੇਸ਼ਨ ਵਾਸਤੇ ਜਾਂ ਕੁਛ ਵੀ ਕਰ ਸਕਦੇ ਆ, ਉਹ ਸਾਡੇ ਉਹਨਾਂ ਲੋਕਾਂ ਵਾਸਤੇ ਇੱਕ ਉਦਾਹਰਣ ਹੋਊਗਾ। ਜ਼ਰੂਰ ਅਸੀਂ ਤੁਹਾਡਾ ਮੋਸਟ welcome ਕਹਿੰਦੇ ਆ। ਜਿੱਥੇ ਵੀ ਪੰਜਾਬ ਦੇ ਵਿੱਚ ਸਾਡੀ ਲੋੜ ਹੋਵੇ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਆ। ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਅਸੀਂ ਦਿਲੋਂ ਤੁਹਾਡੇ ਰਿਣੀ ਆ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਮੈਂ ਥੋੜ੍ਹਾ ਜਿਹਾ ਹਟ ਕੇ ਦੱਸਣਾ ਚਾਹੁੰਦਾ ਤੁਹਾਨੂੰ ਬਈ ਜਿਹੜਾ ਸਾਡਾ ਪਰਿਵਾਰ ਆ, ਉਹ ਬੜੇ ਲੰਬੇ ਸਮੇਂ ਤੋਂ, ਮਤਲਬ ਪਿਛਲੀਆਂ ਤਿੰਨ ਚਾਰ ਜਨਰੇਸ਼ਨਸ ਤੋਂ ਨਿਰਮਲੇ ਸੰਤਾਂ ਨਾਲ ਜੁੜਿਆ ਆ। ਸਾਡੇ ਜਦੋਂ ਅਸੀਂ ਪਾਕਿਸਤਾਨ ਚੋਂ ਆਏ ਹਾਂ, ਸਾਨੂੰ ਆਦਮਪੁਰ ਜਿਹੜੀ ਜ਼ਮੀਨ ਮਿਲੀ ਆ, ਸਾਡੀ ਜ਼ਮੀਨ 'ਚ ਹੀ ਨਿਰਮਲ ਕੁਟੀਆ ਵੀ ਆ। ਉਸ ਕੁਟੀਆ 'ਚ ਹੀ ਸਾਡਾ ਪਾਲਣ ਪੋਸ਼ਣ ਹੋਇਆ ਛੋਟੇ ਹੁੰਦੇ। ਔਰ ਮੈਨੂੰ ਇਸ ਗੱਲ ਦਾ ਬੜਾ ਮਾਣ ਆ ਵੀ ਮੈਂ ਇਹ ਗੱਲ ਵਿਟਨੈਸ ਕਰ ਸਕਦਾ ਵੀ ਸਾਡੇ ਏਰੀਏ 'ਚ ਨਿਰਮਲੇ ਸੰਤਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਵੈਸੇ ਤਾਂ ਸਾਰੇ ਪੰਜਾਬ 'ਚ ਹੀ ਕੀਤਾ, ਪਰ ਦੁਆਬੇ 'ਚ ਸਪੈਸ਼ਲੀ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਸੰਤ ਬਾਬਾ ਮਲਕੀਤ ਸਿੰਘ ਜੀ, ਉਹ ਇੱਕ ਬਹੁਤ ਵੱਡੀ ਯੂਨੀਵਰਸਿਟੀ ਕਾਇਮ ਕਰਕੇ ਗਏ ਆ। ਉਹ ਤੋਂ ਬਾਅਦ ਦਿਲਾਵਰ ਸਿੰਘ ਬ੍ਰਹਮ ਜੀ, ਬਾਬਾ ਜੀ ਦਾ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ, ਉਹਨਾਂ ਕੋਲ ਆਉਂਦੇ ਜਾਂਦੇ ਰਹਿੰਦੇ ਸੀ। ਤਾਂ ਜਿਹੜੇ ਅਸੀਂ ਵੀ ਕੰਮ ਕਰਦੇ ਆ, ਉਹ ਸਾਰੇ ਸੰਤ ਵਤਨ ਸਿੰਘ ਲੰਬੜਦਾਰ ਭਗਵੰਤ ਸਿੰਘ ਮਿਨਹਾਸ ਚੈਰੀਟੇਬਲ ਟਰਸਟ ਦੇ ਅੰਡਰ ਹੀ ਕਰਦੇ ਆ। ਸਾਡਾ ਸਾਰਾ ਪਰਿਵਾਰ, ਮੇਰੇ ਕਜ਼ਨਸ ਵਗੈਰਾ ਸਾਰੇ ਇੱਥੇ ਆਏ ਹੋ, ਬ੍ਰਦਰ ਵੀ। ਤਾਂ ਅਸੀਂ ਹਮੇਸ਼ਾ ਹੀ ਸਿਹਤ ਜਿਹੜੀ ਆ ਸੰਤਾਂ ਤੋਂ ਹੀ ਲਈ ਆ। ਤਾਂ ਇਸ ਕਰਕੇ ਮੇਰੇ ਲਈ ਬਾਬਾ ਜੀ ਇਹ ਦਿਨ ਹੋਰ ਵੀ ਜ਼ਿਆਦਾ ਸਪੈਸ਼ਲ ਆ ਵੀ ਜਿਹੜੀ ਤੁਹਾਡੀ ਸੰਪਰਦਾ ਆ, ਉਹਦੇ ਬਾਰੇ ਕਈ ਕਿੰਤੂ ਪਰੰਤੂ ਵੀ ਹੁੰਦੇ ਆ, ਪਰ ਜਿੰਨਾ ਕੰਮ ਨਿਰਮਲਿਆਂ ਨੇ ਕੀਤਾ, ਮੇਰਾ ਖਿਆਲ ਕਿਸੇ ਵੀ ਸੰਪਰਦਾ ਨੇ ਨਹੀਂ ਕੀਤਾ।
ਗੁਰੂ, ਪਾਣੀ ਪਿਤਾ ਮਾਤਾ ਧਰਤ ਮਹਤ ਇਹ ਬਖਸ਼ਿਆ ਸਾਨੂੰ ਹੈਗਾ ਕਿ environment ਦਾ ਜਿਹੜਾ ਤੋਹਫਾ ਹੈਗਾ ਔਰ ਉਹਦੀ ਜ਼ਿੰਮੇਵਾਰੀ ਜਿਹੜੀ ਦਿੱਤੀ ਹੈ ਕਿ ਪਰਮਾਤਮਾ ਦੇ ਵਿੱਚ ਵੀ ਇਹ ਹੈਗਾ, ਪਰ ਆਪਾਂ ਉਹਦੇ ਵਿੱਚ ਉਨੇ ਕਾਮਯਾਬ ਨਹੀਂ ਸੀਗੇ ਜਿੰਨਾ ਚਿਰ ਸੰਤ ਬਾਬਾ ਸ- ਬਲਬੀਰ ਸਿੰਘ ਜੀ ਸੀਚੇਵਾਲ ਵਾਲੇ ਆਏ ਔਰ ਇਹਨੇ ਉਹ ਕਦਮ ਕੀਤਾ। ਇਹ ਬੜਾ ਔਖਾ ਕਦਮ ਆ। ਰੀਜ਼ਨ ਬੀਇੰਗ, ਜਦੋਂ ਉਗਰਾਹੀ ਕਰਨੀ ਹੁੰਦੀ ਆ, ਕੋਈ ਗੁਰੂ ਘਰ ਲਈ ਕਰਨਾ, ਕੋਈ ਕਾਲਜ ਲਈ ਕਰਨਾ, ਬਹੁਤ ਸੁਖਾਲਾ, ਲੋਕ ਪੈਸੇ ਦੇ ਦਿੰਦੇ ਆ, ਉਹਨਾਂ ਨੂੰ ਇਮਾਰਤ ਦਿਸਦੀ ਆ, ਬਣਦੀ ਦਿਸਦੀ ਆ। ਕੋਈ ਨਾਲਾ ਕਲੀਨ ਕਰਨਾ, ਕੋਈ ਰਿਵਰੈਟ ਕਲੀਨ ਕਰਨਾ, ਇਹ ਚੀਜ਼ ਦੇ ਵਿੱਚ ਮੈਨੂੰ ਪਤਾ ਬਹੁਤ ਔਖਾ, ਓਨਾ ਇੰਥੂਸੀਆਜ਼ਮ ਸ਼ਾਇਦ ਨਾ ਮਿਲਦਾ ਹੋਊਗਾ, ਪਰ ਮੈਂ ਇਹਨਾਂ ਤੋਂ ਅੱਜ ਸੁਣੂਗਾ ਕਿ ਇਹਨਾਂ ਨੂੰ ਕਿੰਨੀ ਔਖਿਆਈ ਹੋਈ ਜਾਂ ਸੁਖਾਲਾ ਕਿੰਨਾ ਹੋਇਆ। ਮੇਰਾ ਖਿਆਲ ਗੁਰੂ ਬੜਾ ਬੇਅੰਤ ਇਹਨਾਂ ਨੂੰ ਬੜੀ ਬਖਸ਼ਿਸ਼ ਹੋਈ ਹੋਣੀ ਹੈ, ਪਰ ਜਨਰਲੀ ਸਪੀਕਿੰਗ ਬੜਾ ਔਖਾ ਕਾਰਜ ਕਰਨ। ਪਰ ਇਹ ਜਿਹੜਾ ਕਾਰਜ ਜਦੋਂ ਕਰਨਾ, ਇਹਦੇ ਨਾਲ ਇਨਸਪੀਰੇਸ਼ਨ ਬਹੁਤ ਮਿਲਦੀ ਆ। ਅਸੀਂ ਵੀ ਇੱਥੇ ਕੈਨੇਡਾ ਦੇ ਐਮਪੀ ਆ, ਪਰ ਅਸੀਂ ਇੱਥੋਂ ਸੁਣਦੇ ਤੇ ਪੜ੍ਹਦੇ ਕਿ ਇਹ ਸਾਡੇ ਵੀ ਮਹਾਂਪੁਰਸ਼ ਇੱਥੇ ਕਿੰਨੇ ਚੰਗੇ ਕੰਮ ਦੇ ਵਿੱਚ ਲੱਗੇ ਹੋਏ ਆ, environment ਨੂੰ ਕਲੀਨ ਕਰਦੇ, ਔਰ ਨੌਜਵਾਨ ਜਿਹੜੀ ਪਨੀਰੀ ਆ ਉਹਨੇ ਬਹੁਤ ਉਤਸ਼ਾਹ ਦੇ ਨਾਲ ਲਿਆ। ਮੇਰੇ ਖਿਆਲ ਉਹ ਤੋਂ ਬਾਅਦ ਕਈ ਮੂਵਮੈਂਟਾਂ ਹੋਰ ਵੀ ਸ਼ੁਰੂ ਹੋਈਆਂ, ਈਕੋ ਸਿੱਖ ਹੋਰ ਵੀ ਹੋਈਆਂ, ਲੋਕਾਂ ਨੇ ਦਰਖਤ ਵੀ ਪਲਾਂਟ ਕੀਤੇ, ਪਰ ਕਲੀਨ ਕਰਨਾ ਇੱਕ ਰਿਵਰੈਟ, ਇੱਕ ਦਰਿਆ, ਇਹ ਬਹੁਤ ਵੱਡੀ ਗੱਲ ਆ ਔਰ ਉਹਨੂੰ ਇਨਸਪਾਇਰ ਕਰਕੇ ਹੋਰ ਕਰਨਾ। ਸੋ ਮੈਂ ਅ, ਆਪਾਂ ਕੈਨੇਡਾ ਦੇ ਵਿੱਚ ਆਲਰੇਡੀ environment ਨੂੰ ਬਹੁਤ ਉੱਚਾ ਸਮਝਦੇ ਔਰ ਸੁੱਚਾ ਸਮਝਦੇ ਔਰ ਚੰਗੇ ਕਾਰਜ ਕਰਦੇ, ਔਰ ਮੈਨੂੰ ਪਤਾ ਇੱਥੇ ਵੀ ਜੇ ਹੁਣੀ ਤੇ ਹੋਰ ਵੀ ਇਹਨਾਂ ਦੇ ਦੋਸਤ ਮਿੱਤਰ ਟਰੀ ਪਲਾਂਟਿੰਗ ਤੇ ਹੋਰ ਬੜੇ ਵਧੀਆ ਐਨਵਾਇਰਮੈਂਟਲ ਕਦਮ ਚੱਕ ਕੇ ਕਰਦੇ ਆ, ਪਰ ਇਹ ਇਨਸਪੀਰੇਸ਼ਨ ਸਾਰੀ ਇਹਨਾਂ ਵਰਗਿਆਂ ਤੋਂ ਮਿਲਦੀ ਆ ਕਿ ਅਸੀਂ ਇਹ ਕਰੀਏ। ਸੋ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਸਿੱਖ ਲੀਡਰਸ਼ਿਪ ਦੇ ਵਿੱਚ ਵੀ ਇੱਦਾਂ ਦੀ ਮਹਾਨ ਹਸਤੀ ਹੈਗੀ ਆ, ਔਰ ਹਿੰਦੁਸਤਾਨ ਨੇ ਵੀ ਇਹਨਾਂ ਨੂੰ ਰਿਗਾਰਡ ਕਰਕੇ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ। ਇਹ ਇੱਕ ਅ, ਇਹਨਾਂ ਦੀ ਰੋਲ ਦੀ ਅਦਾ ਦੇ ਉੱਤੇ, ਔਰ ਇਹ ਨਿਸ਼ਕਾਮ, ਵਿਦਆਊਟ ਬੇਦਾਗ ਇੱਕ ਇਨਸਾਨ ਹੈਗੇ। ਜਦੋਂ ਵੀ ਇਹਨਾਂ ਦਾ ਪੜ੍ਹਦੇ ਆ, ਇਹਨਾਂ ਦੇ ਕੋਈ ਵੀ ਸ਼ਖਸੀਅਤ ਇਹਨਾਂ ਬਾਰੇ ਉੱਚੀ ਤੇ ਸੁੱਚੀ ਗੱਲ ਹੀ ਹਮੇਸ਼ਾ ਕਹਿੰਦੇ ਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ, ਕੈਨੇਡਾ ਤੁਸੀਂ ਆਏ ਆ, ਇੱਥੇ ਸਾਨੂੰ ਵੀ ਤੁਸੀਂ ਇਨਸਪਾਇਰ ਕਰਕੇ ਜਾਓਗੇ। ਅਸੀਂ ਵੀ ਇਸੇ ਤਰ੍ਹਾਂ, ਮੇਰਾ ਜਿਹੜਾ ਅਹੁਦਾ ਵੀ ਹੈ ਇੰਟਰਨੈਸ਼ਨਲ ਡਿਵੈਲਪਮੈਂਟ ਦਾ, ਉਹ ਇਹ ਹੈਗਾ ਕਿ ਜਿਹੜੀਆਂ ਵੀਕਰ ਕੰਟਰੀਆਂ ਹੈਗੀਆਂ, ਜਿਹੜੀਆਂ ਕੰਟਰੀਆਂ 'ਚ ਡਿਵੈਲਪ ਕਰ ਰਹੀਆਂ, ਉਹਨਾਂ ਨੂੰ ਸਹਾਇਤਾ ਕਰਨੀ, ਉਹਨਾਂ ਨੂੰ ਅ, ਉਹਨਾਂ ਦੀ ਕਲਾਈਮੇਟ, ਉਹਨਾਂ ਦੀ environment, ਉਹਨਾਂ ਦਾ ਭੁੱਖ ਜਿਹੜੀ ਆ ਉਹ ਦੂਰ ਕਰਨੀ, ਕਿੱਦਾਂ ਕਰ ਸਕਦੇ, ਕਿਹੜੀ ਸਹਾਇਤਾ, ਕਿਹੜੀ ਟੈਕਨੋਲੋਜੀ। ਔਰ ਮੈਂ ਤੁਹਾਤੋਂ ਵੀ ਸਹਾਇਤਾ ਲਊਂਗਾ ਕਿ ਤਾਂ ਕਿ ਤੁਸੀਂ ਵੀ ਦੱਸ ਸਕਦੇ ਸੀ ਜਦੋਂ ਹੋਰ ਕੰਟਰੀਆਂ ਜਾਂਦੇ ਤਾਂ ਕਿਵੇਂ ਅਸੀਂ ਉਹਨੂੰ ਇੰਪਰੂਵ ਕਰ ਸਕਦੇ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ। ਬਾਕੀ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਵੀ ਮੈਂਬਰ ਆਏ, ਇਹਨਾਂ ਦਾ ਬਹੁਤ ਜੀ ਆਇਆਂ ਨੂੰ ਇੱਥੇ, ਔਰ ਹੋਰ ਬੜੀਆਂ ਸ਼ਖਸੀਅਤਾਂ ਆਈਆਂ। ਮੈਂ ਬਹੁਤ ਮਾਣ ਨਾਲ ਅ, ਧੰਨਵਾਦ ਕਰਦਾ, ਤੁਹਾਨੂੰ welcome ਕਰਦਾ। ਅ, ਔਰ ਐਕਚੁਅਲੀ ਮੈਨੂੰ ਪਿੱਛੇ ਸਾਹਿਬ ਥਿੰਦ ਹੁਣੀ ਵੀ ਦੱਸਦੇ ਆ, ਇਹ ਵੀ ਮੈਨੂੰ ਬਾਬਾ ਜੀ ਦੇ ਕਾਫੀ ਗੱਲਾਂ ਬਾਤਾਂ ਦੱਸ ਕੇ ਗਏ।
ਆਪੋ ਆਪਣੇ ਇਲਾਕਿਆਂ 'ਚ ਇੱਕ ਇੱਕ ਸਕੂਲ, ਇੱਕ ਇੱਕ ਹਸਪੀਟਲ ਜਿਹੜਾ ਵਾ ਜ਼ਰੂਰ ਖੋਲੋ। ਤੇ ਇੱਕ ਲਾਸਟ ਬੇਨਤੀ, ਜਦੋਂ ਆਪਾਂ ਲੰਗਰ ਲਾਉਂਦੇ ਆ, ਭਾਵੇਂ ਤੁਸੀਂ ਇੱਥੇ ਲਾਓ ਤੇ ਭਾਵੇਂ ਪੰਜਾਬ ਚ ਲਾਓ, ਲੰਗਰ ਦੇ ਨਾਲ ਕਿਤਾਬਾਂ ਦਾ ਲੰਗਰ, ਤੇ ਦਵਾਈਆਂ ਦਾ ਲੰਗਰ ਜਿਹੜਾ ਵਾ ਜ਼ਰੂਰ ਜਿਹੜਾ ਵਾ ਜ਼ਰੂਰ ਲਾਓ। ਇਹ ਮੇਰੀ ਜਿਹੜੀ ਆ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।